ਤੇਰੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ। ਤੇ ਸਾਹਿਬ ਦਾ ਤਾਂ ਮਤਲਬ ਜਿੰਨਾ ਧੰਨਵਾਦ ਕਰ ਲਓ ਓਨਾ ਘੱਟ ਆ, ਕਿਉਂਕਿ ਬੰਦਿਆਂ ਨੂੰ ਰੋਜ਼ ਇਕੱਠੇ ਕਰਨਾ, ਰੋਜ਼ ਲੈ ਕੇ ਆਉਣਾ ਬਹੁਤ ਸਰ ਮਹਾਭਾਰਤ ਆ।
ਬਹੁਤ ਮਿਹਨਤ ਸਰ।
ਤੁਸੀਂ ਜਿਹਨਾਂ ਨੂੰ ਮੈਨੇਜ ਕਰਦੇ, ਇੱਕ ਡਾਕਟਰ ਸਾਹਿਬ ਲਈ ਤਾੜੀਆਂ ਜ਼ਰੂਰ ਚਾਹੀਦੀਆਂ। ਤੇ ਸਾਡੇ ਕੋਲ ਸੁਰਿੰਦਰ ਸਰ ਪਹੁੰਚੇ ਹੋਏ ਆ, ਚੇਅਰਮੈਨ ਜੋ ਤੁਹਾਡੇ ਸਕੂਲ ਦੇ ਨੇ। ਸਰ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਮੂਵੀ ਦਿਖਾ ਰਹੇ ਹੋ ਫੂਲੇ, ਤੇ ਸਰ ਸਭ ਤੋਂ ਜ਼ਿਆਦਾ ਅ, ਜੋ ਤੁਹਾਨੂੰ ਸਿੱਖਣ ਨੂੰ ਮਿਲਦਾ ਬੱਚੇ ਨੂੰ, ਉਹਦੇ ਬਾਰੇ ਥੋੜ੍ਹਾ ਦੱਸੋ ਜੀ, ਕਿਸ ਮੂਵੀ ਕਿਸ ਤਰ੍ਹਾਂ ਦੀ ਹੈ?
ਅਹ ਦੇਖੋ, ਇਸ ਤਰ੍ਹਾਂ ਹੈਗਾ ਕਿ ਅਹ ਡਾਕਟਰ ਸਾਹਿਬ ਦੇ ਉੱਦਮ ਨਾਲ ਔਰ ਰਾਜਾ ਭਾਜੀ ਦੇ ਉੱਦਮ ਦੇ ਨਾਲ ਤੇ ਤੁਹਾਡੇ ਸਹਿਯੋਗ ਦੇ ਨਾਲ ਸਾਨੂੰ ਅੱਜ ਇੱਥੇ ਆਉਣ ਦਾ ਮੌਕਾ ਮਿਲਿਆ ਔਰ ਇੱਥੇ ਆਣ ਕੇ ਮਹਿਸੂਸ ਕੀਤਾ ਕਿ ਬੱਚੇ ਜਿੱਥੇ ਐਂਟਰਟੇਨਮੈਂਟ ਹੈ, ਉੱਥੇ ਨਾਲ ਦੇ ਨਾਲ ਬਹੁਤ ਵੱਡੀ ਮੋਟੀਵੇਸ਼ਨ ਵੀ ਹੈ ਕਿਉਂਕਿ ਇਹ ਜਿਹੜੀ ਪਿਕਚਰ ਹੈਗੀ ਆ, ਇਹਦੇ ਵਿੱਚ ਬਹੁਤ ਕੁਝ ਇਹੋ ਜਿਹਾ ਅਸੀਂ ਦੇਖ ਰਹੇ ਹੈਗੇ ਜਿਹੜਾ ਕਿ ਅਸੀਂ ਨਾ ਕਿਤੇ ਪਹਿਲਾਂ ਦੇਖਿਆ ਸੀ ਔਰ ਨਾ ਹੀ ਜਿਹਦੇ ਬਾਰੇ ਸਾਨੂੰ ਕੋਈ ਜਾਗਰੂਕਤਾ ਸੀ।
ਜੀ,
ਸੋ ਅੱਜ ਦੀ ਇਹ ਮੂਵੀ ਦੇਖ ਕੇ ਮੈਂ ਮਹਿਸੂਸ ਕਰਦਾ ਹੈਗਾ ਕਿ ਸਾਨੂੰ ਸਾਡੇ ਪਿਛੋਕੜ ਬਾਰੇ ਪਤਾ ਲੱਗਾ ਕਿ ਇਸ ਸਮਾਜ ਦੀ ਉੱਨਤੀ ਤਰੱਕੀ ਜਿਹੜੀ ਹੈਗੀ ਉਹ ਕਿਸ ਤਰ੍ਹਾਂ ਹੋਈ ਹੈਗੀ ਆ ਔਰ ਬੱਚੇ ਜਿਹੜੇ ਹੈਗੇ ਉਹ ਵੀ ਦੇਖ ਕੇ ਤੋਂ ਮੋਟੀਵੇਟ ਹੋਏ ਹੈਗੇ ਆ। ਸਾਡੇ ਸਕੂਲ ਦੇ ਲਗਭਗ ਇੱਕ ਸੌ ਤੀਹ ਦੇ ਕਰੀਬ ਬੱਚੇ ਹੈਗੇ ਆ ਔਰ ਟੋਟਲ ਅਸੀਂ ਇੱਕ ਸੌ ਉਣਹੱਤਰ ਸਟਾਫ ਮੈਂਬਰ ਪਲੱਸ ਬੱਚੇ ਆਏ ਹੋਏ ਹੈਗੇ ਆ। ਸੋ ਪੂਰੇ ਦਾ ਪੂਰਾ ਸਟਾਫ ਆਇਆ ਹੋਇਆ ਹੈਗਾ, ਜਿਹਦੇ ਵਿੱਚ ਸਾਰੇ ਮੇਡ ਵੀ, ਇੱਥੋਂ ਤੱਕ ਕਿ ਮੇਡ ਔਰ ਡਰਾਈਵਰ ਵੀ ਆਏ ਹੋਏ ਨੇ। ਸੋ ਮੈਂ ਤੁਹਾਡਾ ਬੜਾ ਧੰਨਵਾਦ ਕਰਦਾ ਹੈਗਾ ਕਿ ਤੁਸੀਂ ਸਾਨੂੰ ਸਾਰਿਆਂ ਨੂੰ ਇੱਥੇ ਲਿਆਂਦਾ। ਸੋ ਰਾਜਾ ਜੀ ਦਾ ਔਰ ਡਾਕਟਰ ਗੌਤਮ ਜੀ ਦਾ ਤੇ ਤੁਹਾਡਾ ਜਿਹੜਾ ਹੈਗਾ ਮੈਂ ਦਿਲੋਂ ਧੰਨਵਾਦ ਕਰਦਾ।
ਤੇ ਸਰ ਥੋੜ੍ਹਾ ਸਕੂਲ ਬਾਰੇ ਵੀ ਦੱਸੋ, ਸਕੂਲ ਕੀ ਉਪਲਬਧੀਆਂ ਕਰ ਰਿਹਾ ਤੇ ਆਉਣ ਵਾਲੇ ਫਿਊਚਰ 'ਚ ਕੀ ਪਲਾਨ ਨੇ?
ਇਹ ਅੱਜ ਜੋ ਸਾਡੇ ਅਸੀਂ ਸਾਰੇ ਸ੍ਰੀ ਗੁਰੂ ਰਵਿਦਾਸ ਪਬਲਿਕ ਸਕੂਲ ਚੂਹੜਵਾਲੀ ਤੋਂ ਆਏ ਹੈਗੇ ਆ ਔਰ ਇਹ ਸਕੂਲ ਜਿਹੜਾ ਹੈਗਾ ਜੰਡੂ ਸਿੰਘਾ ਤੋਂ ਲਗਭਗ ਪੰਜ ਕਿਲੋ ਪੰਜ ਮਿੰਟ ਦੀ ਦੂਰੀ ਦੇ ਉੱਤੇ ਹੈਗਾ। ਸੋ ਬਹੁਤ ਹੀ ਵਧੀਆ ਸਕੂਲ ਹੈਗਾ, ਬ੍ਰਿਟਿਸ਼ ਲੁੱਕ ਦਾ ਸਕੂਲ ਹੈਗਾ। ਇਹ ਸੰਤ ਬਾਬਾ ਨਿਰਮਲ ਦਾਸ ਜੀ ਬਾਬੇ ਜੌੜੇ ਜੋ ਕਿ ਸਕੂਲ ਦੇ ਪ੍ਰੈਜ਼ੀਡੈਂਟ ਨੇ ਔਰ ਸ੍ਰੀ ਗੁਰੂ ਰਵਿਦਾਸ ਸਾਧੂ ਸੰਤ ਸੰਪਰਦਾਇ ਸੁਸਾਇਟੀ ਜਿਹੜੀ ਆ ਉਹਦੇ ਤਹਿਤ ਚੱਲ ਰਿਹਾ ਹੈਗਾ। ਸੋ ਬਾਬਾ ਜੀ ਦੀ ਯੋਗ ਅਗਵਾਈ ਅਤੇ ਸਾਡੇ ਐਮਡੀ ਮੈਡਮ ਮੈਡਮ ਸੰਤੋਸ਼ ਜੀ ਦੀ ਮੈਂ ਕਹਾਂਗਾ ਕਿ ਰਹਿਨੁਮਾਈ ਦੇ ਥੱਲੇ ਸਾਰਾ ਕੁਝ ਸਕੂਲ ਦੇ ਵਿੱਚ ਅਸੀਂ ਕਰ ਰਹੇ ਹੈਗੇ ਆ। ਬਹੁਤ ਵਧੀਆ ਸਕੂਲ ਚੱਲ ਰਿਹਾ ਹੈਗਾ, ਪੰਜ ਸੌ ਤੋਂ ਵੱਧ ਬੱਚੇ ਜਿਹੜੇ ਹੈਗੇ ਇੱਥੇ ਐਜੂਕੇਸ਼ਨ ਲੈ ਰਹੇ ਹੈਗੇ ਆ ਔਰ ਇਸ ਸਕੂਲ ਦੇ ਵਿੱਚ ਅਸੀਂ ਬਿਨਾਂ ਕਿਸੇ ਕੌਮ, ਮਜ਼ਹਬ, ਧਰਮ ਜਾਂ ਜਾਤ ਪਾਤ ਤੋਂ ਉੱਪਰ ਉੱਠ ਕੇ ਅਸੀਂ ਵਿੱਦਿਆ ਜਿਹੜੀ ਹੈਗੀ ਉਹ ਬੱਚਿਆਂ ਤੱਕ ਪੁੱਜਦੀ ਕਰਦੇ ਹੈਗੇ ਆ। ਸੋ ਸਾਡਾ ਮਿਸ਼ਨ ਇਹ ਹੈਗਾ ਕਿ ਬੱਚਿਆਂ ਨੂੰ ਜਾਗਰੂਕ ਕਰਨਾ ਔਰ ਉਹਨਾਂ ਨੂੰ ਸਮੇਂ-ਸਮੇਂ ਸਿਰ ਇਦਾਂ ਦੇ ਮੌਕੇ ਪ੍ਰਦਾਨ ਕਰਨੇ ਜਿਨ੍ਹਾਂ ਦੇ ਜਿਨ੍ਹਾਂ ਦੇ ਨਾਲ ਉਹਨਾਂ ਦੇ ਵਿੱਚ ਸਮਾਜਿਕ ਚੇਤਨਾ ਪੈਦਾ ਹੋਵੇ, ਸਮਾਜਿਕ ਜਾਗਰੂਕਤਾ ਪੈਦਾ ਹੋਵੇ ਔਰ ਨਾਲ ਦੀ ਨਾਲ ਅਸੀਂ ਸਕੂਲਾਂ ਦੇ ਜਿਹੜਾ ਸਿਲੇਬਸ ਹੈਗਾ ਉਹਦੀ ਪੜ੍ਹਾਈ ਵੀ ਕਰਾਉਣੀ। Thank you.
ਠੀਕ ਹੈ, ਤਾਂ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਭ ਤੋਂ ਪਹਿਲੇ ਸਭ ਤੋਂ ਪਹਿਲੇ ਅਸੀਂ ਸੰਤ ਬਾਬਾ ਨਿਰਮਲ ਦਾਸ ਜੀ ਮਹਾਰਾਜ ਦਾ ਧੰਨਵਾਦ ਕਰਦੇ ਹਾਂ, ਸਾਡੇ ਬਾਬਾ ਜੀ ਬਾਬਾ ਜੌੜੇ ਤੇ ਐਮਡੀ ਮੈਮ ਸੰਤੋਸ਼ ਮੈਮ ਦਾ, ਆਪਣੇ ਡਾਇਰੈਕਟਰ ਸਰ ਦਾ ਤੇ ਸਭ ਤੋਂ ਪਹਿਲੇ ਡਾਕਟਰ ਗੌਤਮ ਸਰ ਦਾ ਤੇ ਆਪਣੇ ਰਾਜਾ ਜੀ ਦਾ।
ਇਹਨਾਂ ਕਰਕੇ ਅੱਜ ਅਸੀਂ ਇੱਥੇ ਪਹੁੰਚੇ ਹਾਂ, ਇਹ ਫਿਲਮ ਦਾ ਲੁਤਫ ਉਠਾ ਰਹੇ ਹਾਂ। ਇਹ ਫਿਲਮ ਜੋ ਹੈ, ਇਹ ਬੇਟੀਆਂ ਦੀ ਪੜ੍ਹਾਈ ਲਈ ਬਣੀ ਆ ਤੇ ਤੁਸੀਂ ਦੇਖੋਗੇ ਕਿ ਸਾਡੇ ਸਕੂਲ ਸਭ ਤੋਂ ਜ਼ਿਆਦਾ ਜਿਹੜੇ ਟੀਚਰਸ ਆ, ਉਹ ਸਾਰੀਆਂ ਗਰਲ ਟੀਚਰਸ ਹੀ ਆ, ਲੇਡੀ ਟੀਚਰਸ ਆ ਸਭ ਤੋਂ ਜ਼ਿਆਦਾ। ਤੇ ਇਹ ਇੱਕ ਬਹੁਤ ਵੱਡਾ ਮੋਟੀਵੇਸ਼ਨਲ ਸਕੂਲ ਆ, ਮਿਸ਼ਨਰੀ ਸਕੂਲ ਆ, ਜਿਹਦੇ ਵਿੱਚ ਕਿ ਅਸੀਂ ਇਹ ਵੀ ਦਿਖਾ ਰਹੇ ਹਾਂ ਕਿ ਦੇਖੋ, ਸਾਰੇ ਸਾਡੇ ਜਿਹੜੇ ਟੀਚਰਸ ਆ, ਉਹ ਸਾਰੇ ਗਰਲਸ ਟੀਚਰ ਆ ਤੇ ਬੱਚਿਆਂ ਦੇ ਵਿੱਚ ਬਹੁਤ ਅੱਛੀ ਐਜੂਕੇਸ਼ਨਸ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਦੇਸ਼ ਦਾ ਫਿਊਚਰ ਬ੍ਰਾਈਟ ਹੋ ਸਕੇ। ਜਿਸ ਤਰ੍ਹਾਂ ਹੁਣ ਅਸੀਂ ਬੱਚੇ ਫਿਲਮ ਦੇਖ ਰਹੇ, ਬੱਚੇ ਕਾਫੀ ਕੁਝ ਰਿਲੇਟ ਕਰ ਰਹੇ ਕਿ ਇਹਨਾਂ ਨੂੰ ਵੀ ਸਕੂਲੇ ਇਹੀ ਕੁਛ ਹੀ ਅਸੀਂ ਦੱਸਦੇ ਆ, ਇਹ ਕੁਝ ਹੀ ਸਿਖਾਇਆ ਜਾਂਦਾ ਆ। ਤੇ ਬੱਚਿਆਂ ਲਈ ਬਹੁਤ ਵੱਡਾ ਇੱਕ ਜਿਹੜਾ ਉਪਰਾਲਾ ਤੁਸੀਂ ਕੀਤਾ, ਉਹਦੇ ਲਈ ਅਸੀਂ ਧੰਨਵਾਦ ਕਰਦੇ ਆ। ਤੇ ਇਸ ਫਿਲਮ ਨੂੰ ਲੈ ਕੇ ਅਸੀਂ, they are very excited about that, ਤੇ ਅਸੀਂ ਵੀ ਅਸੀਂ ਵੀ ਬਹੁਤ ਖੁਸ਼ਨਸੀਬ ਮਹਿਸੂਸ ਕਰ ਰਹੇ ਹਾਂ ਕਿ ਸਾਨੂੰ ਮੌਕਾ ਦਿੱਤਾ ਗਿਆ।
Pleasure ma'am.
ਧੰਨਵਾਦ ਤੁਹਾਡਾ ਸਾਰਿਆਂ ਦਾ।
ਕਿਉਂਕਿ ਸ- ਦੇਖੋ ਜੀ, ਬੰਦ ਪਿਆ ਸਿਨੇਮਾ ਸੀਗਾ ਪਿਛਲੇ ਲੋਕਡਾਊਨ ਚੋਂ ਤੇ ਹੁਣ ਸਾਡੇ ਰਵਿੰਦਰਪਾਲ ਰਵੀ ਸਰ ਤੇ ਸ਼ਿਵਾ ਸਰ ਤੇ ਆਪਣੇ ਤੁਸੀਂ ਜਾਣਦੇ ਆ ਜੀ ਰਾਜਾ ਭਾਜੀ, ਸਿ- ਸਤਿੰਦਰ ਰਾਜਾ ਜੀ, ਤੇ ਅਸੀਂ ਸਾਰੀ ਟੀਮ ਹੈ ਜੀ ਸਾਡੀ। ਹੁਣ ਇਸ ਟੀਮ ਨੂੰ ਅਸੀਂ ਲੈ ਕੇ ਚੱਲ ਰਹੇ ਹਾਂ ਔਰ ਤੁਹਾਡੇ ਲਈ ਅੱਛ- ਬੜ ਨਵੀਆਂ ਨਵੀਆਂ, ਜ਼ਰੂਰੀ ਨਹੀਂ ਕਿ ਅਸੀਂ ਹਾਲੀਵੁੱਡ ਮੂਵੀ, ਜ਼ਰੂਰੀ ਨਹੀਂ ਤਮਿਲ, ਜ਼ਰੂਰੀ ਨਹੀਂ ਤੇਲਗੂ, ਅਸੀਂ ਹਰ ਤਰ੍ਹਾਂ ਦੇ ਰੀਜਨਲ ਮੂਵੀ ਇੱਥੇ ਲਗਾਵਾਂਗੇ ਤੇ ਜਿਹੜੀ
ਅ- ਅਸੀਂ ਅੱਜ ਜਿਹੜੀ ਫੂਲੇ ਫਿਲਮ ਸਾਰੇ ਜਣੇ ਰਲ ਕੇ ਦੇਖ ਰਹੇ ਹਾਂ ਔਰ ਮੈਂ ਖਾਸ ਕਰਕੇ ਇਸ ਸਿਨੇਮੇ ਦੀ ਜਿਹੜੀ ਮੈਨੇਜਮੈਂਟ ਹੈ, ਐਮਡੀ ਜੀ ਨਵਜੋਤ ਜੀ ਹੈ।
ਸਰ, ਮੈਂ ਮੈਨੇਜਰ, ਐਮਡੀ ਸਾਹਿਬ।
ਐ, ਚਲੋ ਕੋਈ ਨਹੀਂ, ਤੁਸੀਂ ਮੈਨੇਜਰ ਹੋ, ਐਮਡੀ ਹੋ, ਮਾਲਕ ਹੋ, ਪਰ ਸਾਡੇ ਲਈ ਸਾ- ਸਾਡੇ ਲਈ ਸਾਡੇ ਲਈ ਬਹੁਤ ਵੱਡੀ ਗੱਲ ਹੈ ਕਿ ਤੁਸੀਂ ਜਿਸ ਤਰੀਕੇ ਦੇ ਨਾਲ ਸਾਨੂੰ ਅਕੋਮੋਡੇਟ ਕਰ ਰਹੇ ਹੋ ਨਾ, ਤੁਸੀਂ ਫਿਲਮ ਵੀ ਦਿਖਾ ਰਹੇ ਹੋ ਔਰ ਸਾਥ ਦੇ ਸਾਥ ਜਿਹੜਾ ਸਨੈਕਸ ਵੀ ਦੇ ਰਹੇ ਹੋ ਔਰ ਕਿਉਂਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਫਿਲਮ ਚਲਾ ਰਹੇ ਹਾਂ ਤਾਂ ਕਿਸੇ ਥੀਏਟਰ ਵਾਲੇ ਨੇ ਇੰਨਾ ਕੋਆਪਰੇਟ ਨਹੀਂ ਕੀਤਾ ਕਿ ਕਮ ਸੇ ਕਮ ਤਿੰਨ ਤਿੰਨ ਸੌ ਦੀ ਟਿਕਟ ਦੇ ਰਹੇ ਆ ਤੇ ਤੁਸੀਂ ਸਾਨੂੰ ਘੱਟ ਪੈਸਿਆਂ ਦੇ ਵਿੱਚ ਟਿਕਟ ਫਿਲਮ ਵੀ ਦਿਖਾ ਰਹੇ ਹੋ ਔਰ ਸਨੈਕਸ ਵੀ ਸਰਵ ਕਰ ਰਹੇ ਹੋ।
ਕੋਈ ਨਹੀਂ, ਸਾਨੂੰ ਤਾਂ ਫਿਕਰ ਹੀ ਨਹੀਂ ਜੀ। ਹਾਂਜੀ। ਜੀ। ਜੀ।
ਔਰ ਤੁਸ- ਮੈਂ ਸਾਨੂੰ ਮਾਣ ਹੈ, ਸਾਨੂੰ ਉਹ ਚੰਗਾ ਲੱਗਿਆ ਕਿ ਤੁਸੀਂ ਵੀ ਬਾਬਾ ਸਾਹਿਬ ਦੀ ਸੋਚ, ਫੂਲੇ ਦੀ ਸੋਚ ਨੂੰ ਅੱਗੇ ਵਧਾਉਣ ਵਿੱਚ ਸਾਡਾ ਸਹਿਯੋਗ ਕਰ ਰਹੇ ਹੋ। ਅਸੀਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ ਔਰ ਕੋਸ਼ਿਸ਼ ਕਰਾਂਗੇ ਇਸ ਫਿਲਮ ਨੂੰ ਆਪਾਂ ਲੰਬਾ ਸਮਾਂ ਲੈ ਕੇ ਚੱਲੀਏ।
ਇੱਕ ਸਾਲ ਚਲਾਉਣਾ।
ਧੰਨਵਾਦ ਜੀ।
ਆਪਾਂ ਨਾਲ ਹੈ।
ਲਓ ਜੀ, ਦੇਖੋ।
ਧੰਨਵਾਦ ਜੀ ਸਾਰਿਆਂ ਦਾ।